ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਸ਼੍ਰੀ ਦੀਪਕ ਪਰਖ ਆਈਪੀਐਸ ਸਾਹਿਬ ਅਤੇ ਐਸਪੀ ਸਿਟੀ ਸਰ ਨਰਿੰਦਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮੁਕੱਦਮਾ ਨੰਬਰ 69 ਥਾਣਾ ਕੋਤਵਾਲੀ ਜੋ ਅੱਜ ਤੁਹਾਡੇ ਦਰਜ ਕੀਤਾ ਗਿਆ ਸੀ। ਇਸ ਮੁਕੱਦਮਾ ਦੇ ਵਿੱਚ ਯੈਸ ਬੈਂਕ, ਜੋ ਬੱਸ ਸਟੈਂਡ ਬਠਿੰਡਾ ਦੇ ਨੇੜੇ ਸਥਿਤ ਹੈ, ਦੇ ਵਿੱਚ ਇੱਕ ਅਨਨੋਨ ਬੰਦੇ ਵੱਲੋਂ ਬੈਂਕ ਵਿੱਚ ਵੜ ਕੇ ਭੰਨਤੋੜ ਕਰਕੇ ਚੋਰੀ ਦੀ ਕੋਸ਼ਿਸ਼ ਕੀਤੀ ਗਈ ਸੀ, ਜੋ ਇਸ ਮੁਕੱਦਮੇ ਨੂੰ ਵਿਗਿਆਨਿਕ ਢੰਗ ਨਾਲ ਸੀਆਈਏ ਸਟਾਫ ਅਤੇ ਹੋਰ ਫੋਰਸ ਦੀ ਮਦਦ ਨਾਲ 2 ਘੰਟੇ ਦੇ ਅੰਦਰ ਟਰੇਸ ਕਰ ਲਿਆ ਗਿਆ ਵਾ। ਤੇ ਇਸ ਵਿੱਚ ਇਸ ਮੁਕੱਦਮੇ ਦਾ ਮੁੱਖ ਦੋਸ਼ੀ ਜਿਹੜਾ ਇੱਕੋ ਦੋਸ਼ੀ ਸੀ, ਬਿੱਟਾ ਸਿੰਘ ਉਰਫ ਬਿੰਟਾ, ਜੋ ਬੀੜ ਤਲਾਬ ਦਾ ਰਹਿਣ ਵਾਲਾ ਵਾ, ਉਸ ਨੂੰ ਅਸੀਂ ਕਾਬੂ ਕਰ ਲਿਆ ਵਾ, ਜਿਸ ਨੇ ਪੁੱਛਗਿੱਛ ਤੇ ਇਹ ਵਾਚਿਆ ਤੇ ਸਾਹਮਣੇ ਆਇਆ ਵੀ ਇਹਦੇ ਵਿਰੁੱਧ ਪਹਿਲਾਂ ਪੰਜ ਮੁਕੱਦਮੇ ਦਰਜ ਨੇ, ਜਿਨ੍ਹਾਂ ਵਿੱਚ ਦੋ ਮੁਕੱਦਮੇ ਐਨਡੀਪੀਐਸ ਦਰਜ ਨੇ, ਇੱਕ ਚੋਰੀ ਦਾ, ਇੱਕ ਖੋਹ ਦਾ ਅਤੇ ਇੱਕ ਛੇੜਛਾੜ ਦਾ ਵਾ। ਇਸ ਦੋਸ਼ੀ ਪਾਸੋਂ ਬੈਂਕ ਵਿੱਚ ਵਾਰਦਾਤ ਕਰਨ ਲਈ ਵਰਤੀ ਸੱਬਲ ਬਰਾਮਦ ਕਰ ਲਈ ਗਈ ਹੈ ਤੇ ਤਫਤੀਸ਼ ਜਾਰੀ ਹੈ। ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਸ਼੍ਰੀ ਦੀਪਕ ਪਰਖ ਆਈਪੀਐਸ ਸਾਹਿਬ ਅਤੇ ਐਸਪੀ ਸਿਟੀ ਸਰ ਨਰਿੰਦਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮੁਕੱਦਮਾ ਨੰਬਰ 69 ਥਾਣਾ ਕੋਤਵਾਲੀ ਜੋ ਅੱਜ ਤੁਹਾਡੇ ਦਰਜ ਕੀਤਾ ਗਿਆ ਸੀ। ਇਸ ਮੁਕੱਦਮਾ ਦੇ ਵਿੱਚ ਯੈਸ ਬੈਂਕ, ਜੋ ਬੱਸ ਸਟੈਂਡ ਬਠਿੰਡਾ ਦੇ ਨੇੜੇ ਸਥਿਤ ਹੈ, ਦੇ ਵਿੱਚ ਇੱਕ ਅਨਨੋਨ ਬੰਦੇ ਵੱਲੋਂ ਬੈਂਕ ਵਿੱਚ ਵੜ ਕੇ ਭੰਨਤੋੜ ਕਰਕੇ ਚੋਰੀ ਦੀ ਕੋਸ਼ਿਸ਼ ਕੀਤੀ ਗਈ ਸੀ, ਜੋ ਇਸ ਮੁਕੱਦਮੇ ਨੂੰ ਵਿਗਿਆਨਿਕ ਢੰਗ ਨਾਲ ਸੀਆਈਏ ਸਟਾਫ ਅਤੇ ਹੋਰ ਫੋਰਸ ਦੀ ਮਦਦ ਨਾਲ 2 ਘੰਟੇ ਦੇ ਅੰਦਰ ਟਰੇਸ ਕਰ ਲਿਆ ਗਿਆ ਵਾ। ਤੇ ਇਸ ਵਿੱਚ ਇਸ ਮੁਕੱਦਮੇ ਦਾ ਮੁੱਖ ਦੋਸ਼ੀ ਜਿਹੜਾ ਇੱਕੋ ਦੋਸ਼ੀ ਸੀ, ਬਿੱਟਾ ਸਿੰਘ ਉਰਫ ਬਿੰਟਾ, ਜੋ ਬੀੜ ਤਲਾਬ ਦਾ ਰਹਿਣ ਵਾਲਾ ਵਾ, ਉਸ ਨੂੰ ਅਸੀਂ ਕਾਬੂ ਕਰ ਲਿਆ ਵਾ, ਜਿਸ ਨੇ ਪੁੱਛਗਿੱਛ ਤੇ ਇਹ ਵਾਚਿਆ ਤੇ ਸਾਹਮਣੇ ਆਇਆ ਵੀ ਇਹਦੇ ਵਿਰੁੱਧ ਪਹਿਲਾਂ ਪੰਜ ਮੁਕੱਦਮੇ ਦਰਜ ਨੇ, ਜਿਨ੍ਹਾਂ ਵਿੱਚ ਦੋ ਮੁਕੱਦਮੇ ਐਨਡੀਪੀਐਸ ਦਰਜ ਨੇ, ਇੱਕ ਚੋਰੀ ਦਾ, ਇੱਕ ਖੋਹ ਦਾ ਅਤੇ ਇੱਕ ਛੇੜਛਾੜ ਦਾ ਵਾ। ਇਸ ਦੋਸ਼ੀ ਪਾਸੋਂ ਬੈਂਕ ਵਿੱਚ ਵਾਰਦਾਤ ਕਰਨ ਲਈ ਵਰਤੀ ਸੱਬਲ ਬਰਾਮਦ ਕਰ ਲਈ ਗਈ ਹੈ ਤੇ ਤਫਤੀਸ਼ ਜਾਰੀ ਹੈ। ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਸ਼੍ਰੀ ਦੀਪਕ ਪਰਖ ਆਈਪੀਐਸ ਸਾਹਿਬ ਅਤੇ ਐਸਪੀ ਸਿਟੀ ਸਰ ਨਰਿੰਦਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮੁਕੱਦਮਾ ਨੰਬਰ 69 ਥਾਣਾ ਕੋਤਵਾਲੀ ਜੋ ਅੱਜ ਤੁਹਾਡੇ ਦਰਜ ਕੀਤਾ ਗਿਆ ਸੀ। ਇਸ ਮੁਕੱਦਮਾ ਦੇ ਵਿੱਚ ਯੈਸ ਬੈਂਕ, ਜੋ ਬੱਸ ਸਟੈਂਡ ਬਠਿੰਡਾ ਦੇ ਨੇੜੇ ਸਥਿਤ ਹੈ, ਦੇ ਵਿੱਚ ਇੱਕ ਅਨਨੋਨ ਬੰਦੇ ਵੱਲੋਂ ਬੈਂਕ ਵਿੱਚ ਵੜ ਕੇ ਭੰਨਤੋੜ ਕਰਕੇ ਚੋਰੀ ਦੀ ਕੋਸ਼ਿਸ਼ ਕੀਤੀ ਗਈ ਸੀ, ਜੋ ਇਸ ਮੁਕੱਦਮੇ ਨੂੰ ਵਿਗਿਆਨਿਕ ਢੰਗ ਨਾਲ ਸੀਆਈਏ ਸਟਾਫ ਅਤੇ ਹੋਰ ਫੋਰਸ ਦੀ ਮਦਦ ਨਾਲ 2 ਘੰਟੇ ਦੇ ਅੰਦਰ ਟਰੇਸ ਕਰ ਲਿਆ ਗਿਆ ਵਾ। ਤੇ ਇਸ ਵਿੱਚ ਇਸ ਮੁਕੱਦਮੇ ਦਾ ਮੁੱਖ ਦੋਸ਼ੀ ਜਿਹੜਾ ਇੱਕੋ ਦੋਸ਼ੀ ਸੀ, ਬਿੱਟਾ ਸਿੰਘ ਉਰਫ ਬਿੰਟਾ, ਜੋ ਬੀੜ ਤਲਾਬ ਦਾ ਰਹਿਣ ਵਾਲਾ ਵਾ, ਉਸ ਨੂੰ ਅਸੀਂ ਕਾਬੂ ਕਰ ਲਿਆ ਵਾ, ਜਿਸ ਨੇ ਪੁੱਛਗਿੱਛ ਤੇ ਇਹ ਵਾਚਿਆ ਤੇ ਸਾਹਮਣੇ ਆਇਆ ਵੀ ਇਹਦੇ ਵਿਰੁੱਧ ਪਹਿਲਾਂ ਪੰਜ ਮੁਕੱਦਮੇ ਦਰਜ ਨੇ, ਜਿਨ੍ਹਾਂ ਵਿੱਚ ਦੋ ਮੁਕੱਦਮੇ ਐਨਡੀਪੀਐਸ ਦਰਜ ਨੇ, ਇੱਕ ਚੋਰੀ ਦਾ, ਇੱਕ ਖੋਹ ਦਾ ਅਤੇ ਇੱਕ ਛੇੜਛਾੜ ਦਾ ਵਾ। ਇਸ ਦੋਸ਼ੀ ਪਾਸੋਂ ਬੈਂਕ ਵਿੱਚ ਵਾਰਦਾਤ ਕਰਨ ਲਈ ਵਰਤੀ ਸੱਬਲ ਬਰਾਮਦ ਕਰ ਲਈ ਗਈ ਹੈ ਤੇ ਤਫਤੀਸ਼ ਜਾਰੀ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।